ਸਭ ਤੋਂ ਵੱਡੀ ਸਿੱਖਿਆ। ਇਹ ਕਹਾਣੀ ਤਿੰਨ ਦੋਸਤਾਂ ਦੀ ਹੈ, ਗਿਆਨ, ਧਨ ਅਤੇ ਵਿਸ਼ਵਾਸ ਦੀ। ਤਿੰਨ ਬਹੁਤ ਚੰਗੇ ਦੋਸਤ ਸਨ। ਤਿੰਨਾਂ ਵਿੱਚ ਪਿਆਰ ਵੀ ਬਹੁਤ ਸੀ। ਇੱਕ ਵਾਰ ਤਿੰਨਾਂ ਨੂੰ ਅਲੱਗ-ਅਲੱਗ ਹੋਣਾ ਪਿਆ ਕਿਸੇ ਕਾਰਨ। ਤਿੰਨਾਂ ਨੇ ਇੱਕ ਦੂਸਰੇ ਨੂੰ ਸਵਾਲ ਕੀਤਾ ਕਿ ਹੁਣ ਆਪਾਂ ਕਿੱਥੇ ਮਿਲਾਂਗੇ? ਇਸ ਤੇ ਗਿਆਨ ਨੇ ਕਿਹਾ, ਮੈਂ ਮੰਦਰ, ਗੁਰਦੁਆਰੇ ਅਤੇ ਕਿਤਾਬਾਂ ਵਿੱਚ ਮਿਲਾਂਗਾ ਅਤੇ ਧਨ ਨੇ ਕਿਹਾ, ਮੈਂ ਅਮੀਰਾਂ ਦੇ ਕੋਲ ਮਿਲਾਂਗਾ। ਅਤੇ ਵਿਸ਼ਵਾਸ ਚੁੱਪ ਅਤੇ ਇਹ ਕੁਝ ਨਾ ਬੋਲਿਆ ਤੇ ਦੋਹਾਂ ਮਿੱਤਰ ਧਨ ਅਤੇ ਗਿਆਨ ਨੇ ਉਸ ਨੂੰ ਸਵਾਲ ਪੁੱਛਿਆ ਕਿ ਤੂੰ ਕਿੱਥੇ ਮਿਲੇਗਾ? ਤਾਂ ਵਿਸ਼ਵਾਸ ਨੇ ਕਿਹਾ, ਜੇ ਮੈਂ ਇੱਕ ਵਾਰ ਗਿਆ ਚਲਿਆ ਤਾਂ ਫਿਰ ਕਦੇ ਵਾਪਸ ਨਹੀਂ ਆਵਾਂਗਾ ਅਤੇ ਰੋਣ ਲੱਗ ਪਿਆ। ਇਸ ਕਹਾਣੀ ਤੋਂ ਆਪਾਂ ਨੂੰ ਸਿੱਖ ਮਿਲਦੀ ਹੈ ਕਿ ਆਪਾਂ ਗਿਆਨ ਅਤੇ ਇਹ ਪੈਸਾ ਕਦੇ ਵੀ ਪ੍ਰਾਪਤ ਕਰ ਸਕਦੇ ਹਾਂ, ਪਰ ਵਿਸ਼ਵਾਸ ਇੱਕ ਵਾਰ ਚਲਿਆ ਜਾਵੇ ਤਾਂ ਦੁਬਾਰਾ ਪ੍ਰਾਪਤ ਨਹੀਂ ਹੁੰਦਾ। ਵੀਡੀਓ ਕਿਸ ਤਰ੍ਹਾਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜੇ, ਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ ਜੀ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ।